ਸਤਿ ਸ਼੍ਰੀ ਅਕਾਲ ਜੀ। Hamdard Tv ਦੇਖਣ ਵਾਲੇ ਮੇਰੇ ਸਾਰੇ ਦਰਸ਼ਕਾਂ ਨੂੰ ਬਲਜਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਹਿੰਦੇ ਲੋਕਾਂ ਦਾ ਹੋਇਆ ਇਕੱਠ, ਉੱਤੋਂ ਬੈਠੇ ਪਾਰਟੀ ਰੱਖ, ਪੀਤੀ ਹੋਈ ਸੀ ਉਹਨਾਂ ਨੇ, ਪਈ ਜਾਂਦਾ ਸੀ ਸ਼ੱਕ। ਸਨਪ੍ਰੀਤ ਵੀ DJ ਲਾ ਕੇ ਬਹਿ ਗਿਆ, ਕਹਿੰਦਾ ਹੁਣ ਕਿਹੜਾ ਲਊਗਾ ਡੱਕ। ਸਿਕਿਉਰਿਟੀ ਵਾਲੇ ਨਾਲ ਨੇ ਸਾਡੇ, ਕੌਣ ਲਾਊਗਾ ਹੱਥ। DJ Sanpreet ਦਾ ਪੈਂਦੀ ਟੋਰਾਂਟੋ ਤੱਕ, ਪੈਂਦੀ ਟੋਰਾਂਟੋ ਤੱਕ। ਸੋ ਮੈਂ ਅੱਜ ਤੁਹਾਡੀ ਨਾਲ ਮੁਲਾਕਾਤ ਕਰਵਾਉਣੀ ਆ ਸਨਪ੍ਰੀਤ ਜੀ ਦੀ। ਸਤਿ ਸ਼੍ਰੀ ਅਕਾਲ ਸਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ, Thank you very much. ਬਹੁਤ ਵਧੀਆ ਇੰਟਰੋਡਕਸ਼ਨ ਸੀਗਾ। Thank you so much.
Thank you so much. ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ Hamdard Tv ਤੇ ਮੰਚ ਤੇ।
Thank you.
ਸੋ ਹੋਰ ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ, ਤੁਸੀਂ ਦੱਸੋ ਕਿੱਦਾਂ ਚੱਲ ਰਿਹਾ ਸਭ?
ਹਾਂਜੀ, ਬਹੁਤ ਵਧੀਆ ਜੀ। ਸੋ ਪਹਿਲਾਂ ਸਨਪ੍ਰੀਤ, ਮੈਂ ਚਾਹੁੰਦੀ ਹਾਂ ਕਿ ਥੋੜਾ ਜਿਹਾ ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਕੀ ਕਰਦੇ ਹੋ ਐਂਡ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੈਨੇਡਾ ਆਏ ਨੂੰ?
ਅ, ਮੇਰਾ ਨਾਮ ਸਨਪ੍ਰੀਤ ਹੈ, ਜਿੱਦਾਂ ਇਹਨਾਂ ਨੇ ਇੰਟਰੋਡਕਸ਼ਨ 'ਚ ਦੱਸਿਆ, ਤੇ ਮੈਂ ਬਾਲੀਵੁੱਡ, ਪੰਜਾਬੀ DJ ਕਲੱਬਸ 'ਚ, ਵੈਡਿੰਗਸ 'ਚ, ਜਿੱਥੇ ਸੱਦ ਲੈਣ, ਟੂ ਬੀ ਵੈਰੀ ਓਨੈਸਟ।
<laughs> ਜੀ ਜੀ।
ਤੇ ਮੈਨੂੰ ਆਲਮੋਸਟ ਚਾਰ ਸਾਲ ਹੋ ਗਏ ਕੈਨੇਡਾ। ਇੱਕ ਡੇਢ ਸਵਾ ਸਾਲ ਮੈਂ ਓਨਟਾਰੀਓ ਮੂਵ ਹੋਏ ਹੋਏ ਆ, ਉਸ ਤੋਂ ਪਹਿਲਾਂ ਮੈਂ ਮੌਂਟਰੀਅਲ ਸੀਗਾ।
ਹੂੰ ਹੂੰ ਜੀ,
ਤੇ ਬਸ ਇੱਦਾਂ ਜਰਨੀ ਚੱਲ ਰਹੀ ਹੈ।
ਬਹੁਤ ਵਧੀਆ। ਜਿੱਦਾਂ ਲੋਕੀ ਕਹਿੰਦੇ ਆ ਕਿ ਬਈ ਕੈਨੇਡਾ 'ਚ ਲਾਈਫ ਬਹੁਤ ਔਖੀ ਆ, ਮਤਲਬ ਤੁਹਾਨੂੰ ਜਿੱਦਾਂ ਹੋ ਗਿਆ ਚਾਰ ਸਾਲ ਹਨਾ, ਤੁਹਾਨੂੰ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਆਬਵੀਅਸਲੀ ਥੋੜੀ ਬਹੁਤ ਸਟਰਗਲ ਕਰਨੀ ਪੈਂਦੀ ਹੈ, ਬਟ ਮੇਰਾ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਟੱਚਵੁੱਡ, ਮੈਨੂੰ ਲੋਕੀ ਬਹੁਤ ਵਧੀਆ ਮਿਲੇ। ਅ, ਬਿਨਾਂ ਸਾਥ ਦੇ ਕੁਝ ਨਹੀਂ ਹੁੰਦਾ। ਤੇ ਜਦੋਂ ਮੈਂ ਆਇਆ ਤੇ shout out to D J Akib, D J Danny, United Beat Production, ਜਿਨ੍ਹਾਂ ਨੇ ਬਿਲਕੁਲ ਛੋਟੇ ਭਰਾਵਾਂ ਵਾਂਗਣ ਮੈਨੂੰ ਰੱਖਿਆ ਇੱਥੇ, ਤੇ ਬਿਲਕੁਲ ਇੱਦਾਂ ਲੱਗਿਆ ਨਹੀਂ ਕਿ ਮੈਂ ਕੋਈ ਦੂਜੇ ਮੁਲਕ ਆ ਕੇ ਰਹਿ ਰਿਹਾ।
ਜੀ ਜੀ, ਵਾਹ ਜੀ ਵਾਹ। ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿਉਂਕਿ ਇੱਥੇ ਕਿਸੇ ਦਾ ਸਭ ਤੋਂ ਪਹਿਲਾਂ ਸਾਥ ਮਿਲ ਜਾਣਾ ਜਦੋਂ ਤੁਸੀਂ ਨਵੇਂ-ਨਵੇਂ ਆਏ ਹੁੰਦੇ ਹੋ ਤੇ ਬਹੁਤ ਵੱਡੀ ਗੱਲ ਹੁੰਦੀ ਹੈ, ਰਾਈਟ?
ਜੀ।
ਸੋ ਤੁਸੀਂ ਸਨਪ੍ਰੀਤ, ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ ਕਿ ਜਿੱਦਾਂ ਹੁਣ ਆਬਵੀਅਸਲੀ ਤੁਸੀਂ ਐਜ਼ ਅ ਸਟੂਡੈਂਟ ਆਏ ਸੀ ਇੱਥੇ ਜਾਂ ਕਿੱਦਾਂ?
ਹਾਂਜੀ,
ਸੋ ਸਟੂਡੈਂਟ ਆਣ ਕੇ ਤੁਸੀਂ ਇਸ ਪ੍ਰੋਫੈਸ਼ਨ ਨੂੰ ਕਿੱਦਾਂ ਆਪਣਾ ਅਪਣਾਇਆ?
ਮੈਂ ਆਲਰੇਡੀ ਇੰਡੀਆ ਕਰਦਾ ਸੀਗਾ, ਮੇਰਾ ਫੁੱਲ ਟਾਈਮ ਪ੍ਰੋਫੈਸ਼ਨ ਸੀਗਾ, ਤੇ ਇੱਕ ਦਿਮਾਗ 'ਚ ਬੈਕ ਆਫ my mind ਇਹ ਸੀਗਾ ਕਿ ਜਦੋਂ ਇੱਕ ਸਕਿੱਲ ਹੈ, ਸਾਰੇ ਕਹਿੰਦੇ ਆ ਕੈਨੇਡਾ ਸਕਿੱਲ ਦਾ ਮੁੱਲ ਪੈਂਦਾ, ਤੇ ਬਾਹਰ ਆ ਕੇ ਕਿਉਂ ਫਿਰ ਔਡ ਜੌਬਸ ਕਰਨੀਆਂ।
ਜੀ ਜੀ,
ਆਬਵੀਅਸਲੀ ਮੈਂ ਪਹਿਲਾਂ ਛੇ ਮਹੀਨੇ ਮੈਂ ਕੀਤਾ ਟਰੱਕ ਲੋਡ ਅਨਲੋਡ ਸਾਰਾ ਕੁਝ ਕੀਤਾ, ਬਟ ਮੇਨ ਫੋਕਸ ਮੇਰਾ ਇਹੀ ਸੀਗਾ ਕਿ ਅ, ਨਹੀਂ, ਜੋ ਸਕਿੱਲ ਹੈ ਉਹਨੂੰ ਹੋਰ ਨਰਿਸ਼ ਕਰੀਏ, ਤੇ ਬਸ ਉਹਦਾ ਹੀ ਜਰਨੀ ਚੱਲਦੀ ਗਈ।
ਬਹੁਤ ਵਧੀਆ ਗੱਲ ਆ। ਮਤਲਬ ਇਹ ਸਭ ਤੋਂ ਵਧੀਆ ਗੱਲ ਮੈਨੂੰ ਤੁਹਾਡੀ ਲੱਗੀ ਕਿ ਤੁਸੀਂ ਕਿਹਾ ਕਿ ਫੋਕਸ ਕਰਕੇ ਚੱਲਣਾ।
ਹਾਂਜੀ
ਡੈਫੀਨੇਟਲੀ ਜਦੋਂ ਤੁਸੀਂ ਇੱਕ ਚੀਜ਼ ਤੇ ਫੋਕਸ ਕਰਕੇ ਚੱਲਦੇ ਹੋ ਤੇ ਤੁਹਾਨੂੰ ਪਤਾ ਹੁੰਦਾ ਕਿ ਮੈਂ ਕਿਸ ਰਸਤੇ ਜਾਣਾ ਆ।
ਜੀ।
ਸੋ ਤੁਹਾਡੇ ਹੁਣ ਤੱਕ ਮੈਂ ਪੁੱਛਣਾ ਚਾਹੂੰਗੀ ਕਿੰਨੇ ਸ਼ੋਅ ਲੱਗ ਚੁੱਕੇ ਆ ਤੇ ਪਹਿਲਾ ਜਿਹੜਾ ਸ਼ੋਅ ਸੀਗਾ ਉਹਦਾ ਐਕਸਪੀਰੀਅੰਸ ਕਿੱਦਾਂ ਰਿਹਾ?
ਹੁਣ ਪਤਾ ਨਹੀਂ, ਬਥੇਰੇ ਸ਼ੋਅ ਲੱਗੇ ਆ। I think ਪੰਜ ਸੌ ਛੇ ਸੌ ਦੇ ਉੱਤੇ ਚਾਰ ਸਾਲ ਮੈਂ ਮੇਬੀ ਮੋਰ ਮੈਂ ਸ਼ੋਅ ਕਰਤੇ ਹੋਣਗੇ।
ਵਾਓ।
ਪਹਿਲਾ ਸ਼ੋਅ ਯੂਨਾਈਟਿਡ ਬੀਟ ਪ੍ਰੋਡਕਸ਼ਨ ਮੌਂਟਰੀਅਲ, ਬਹੁਤ ਵੱਡੀ ਇਵੈਂਟ ਕੰਪਨੀ ਹੈ, ਉਹਨਾਂ ਦੇ ਵੱਲੋਂ ਇੱਕ ਟਰੱਕ ਕੰਪਨੀ ਦਾ ਮੈਂ ਕੀਤਾ ਸੀ ਤੇ ਤਾਂ ਮੈਨੂੰ ਫਰਕ ਮਹਿਸੂਸ ਹੋਇਆ ਕਿਉਂਕਿ ਮੈਂ ਦਿੱਲੀ ਤੋਂ ਆ।
ਜੀ ਜੀ
ਦਿੱਲੀ ਬਹੁਤ ਡਿਫਰੈਂਟ ਕਲੱਬਿੰਗ ਸੀਨ ਆ। ਮੈਂ ਵੈਡਿੰਗਸ ਕਦੀ ਕੀਤੀਆਂ ਨਹੀਂ ਸੀ, ਕਾਰਪੋਰੇਟ ਸ਼ੋਜ਼ ਨਹੀਂ ਕੀਤੇ ਸੀ।
ਜੀ
ਉੱਥੇ ਮੈਂ ਰੀਮਿਕਸ, ਬੋਲੀਟੈਕ ਐਸਾ ਪਲੇ ਕਰਦਾ ਸੀ, ਬਟ ਇੱਥੇ ਆ ਕੇ ਫਿਰ ਜਿਹੜਾ ਆਪਣਾ ਪਿੰਡਾਂ 'ਚ ਪੰਜਾਬੀ ਮਿਊਜ਼ਿਕ ਚੱਲਦਾ, ਚਮਕੀਲਾ ਤੇ ਸ਼ਿੰਦਾ, ਉਹ ਮੈਨੂੰ ਨਹੀਂ ਪਤਾ ਸੀ।
ਜੀ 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 ਜੀ
ਉਹ ਫਿਰ ਮੈਂ ਪਹਿਲੀ ਪਾਰਟੀ ਮੈਨੂੰ ਐਕਸਪੀਰੀਅੰਸ ਹੋਇਆ, ਬਟ ਕਿਉਂਕਿ ਸਾਥ ਵਧੀਆ ਸੀ ਤੇ ਕਦੀ ਇਹਦਾ ਮਹਿਸੂਸ ਨਹੀਂ ਹੋਇਆ ਕਿ ਹੈ ਨਾ ਕੁਝ ਤੁਸੀਂ ਲੈਕ ਕਰ ਰਹੇ ਹੋ।
ਜੀ,
ਬੜੀ ਛੇਤੀ ਮੈਂ ਚੀਜ਼ਾਂ ਗ੍ਰੈਬ ਕਰ ਲਈਆਂ ਤੇ ਫਿਰ ਮੇਰਾ ਫੋਰਟੇ ਹੀ ਪੰਜਾਬੀ ਵੈਡਿੰਗਸ ਬਣ ਗਿਆ।
Very nice. ਸੋ ਇੱਕ ਚੀਜ਼ ਤੁਹਾਨੂੰ ਵੀ ਬੜਾ ਔਖਾ ਲੱਗ ਰਿਹਾ ਹੋਣਾ ਨਾ ਕਿ ਜਿਸ ਟਾਈਮ ਤੇ ਤੁਸੀਂ ਆਬਵੀਅਸਲੀ ਤੁਸੀਂ ਦਿਮਾਗ 'ਚ ਕੀ ਲੈ ਕੇ ਆਏ ਸੀ ਵੀ ਇਹ ਚੱਲਣਾ ਹੈ, ਤੇ ਜਦੋਂ ਸਡਨਲੀ ਕੁਝ ਹੋਰ ਚੱਲ ਪਵੇ ਵੀ ਇਹ ਕਰੋ, ਤੇ ਬੜਾ ਔਖਾ ਹੁੰਦਾ ਉਸ ਚੀਜ਼ ਨੂੰ ਪ੍ਰੈਸ਼ਰ।
ਜੀ, ਰਾਈਟ, ਬੜਾ ਉਸ ਟਾਈਮ ਪ੍ਰੈਸ਼ਰ ਸੀਗਾ, but end of the party, ਪਹਿਲੀ ਪਾਰਟੀ ਰੱਬ ਦੀ ਮਿਹਰ ਨਾਲ ਸੁਪਰ ਹਿੱਟ ਗਈ ਸੀ ਤੇ ਹੁਣ ਤੱਕ ਸੁਪਰ ਹਿੱਟ ਹੀ ਕੰਮ ਚੱਲ ਰਿਹਾ।
ਵੈਰੀ ਨਾਈਸ। ਪਰ ਵਧੀਆ ਗੱਲ ਆ, ਦੇਖੋ ਪਹਿਲੀ ਜਿਹੜੀ ਚੀਜ਼ ਹੁੰਦੀ ਆ ਉਹ ਹਮੇਸ਼ਾ ਯਾਦ ਰਹਿੰਦੀ। ਹੁਣ ਤੱਕ ਤੁਸੀਂ ਜਿੰਨੇ ਮਰਜ਼ੀ ਫੰਕਸ਼ਨ ਕਰ ਲਓ, ਜੋ ਵੀ ਕਰ ਲਓ, ਬਟ ਉਹ ਜਿਹੜਾ ਫਰਸਟ ਟਾਈਮ ਹੈਗਾ ਉਹ ਬੜਾ ਯੂਨੀਕ ਹੁੰਦਾ ਹੈ, ਰਾਈਟ?
ਰਾਈਟ, ਹਾਂਜੀ, ਉਹ ਨਹੀਂ ਭੁੱਲਦਾ ਜੀ।
ਸੋ ਤੁਸੀਂ ਆਪਣੇ ਜਿਹੜੇ ਡੀਜੇ ਦੇ ਸੈਟਸ ਦੇ ਵਿੱਚ ਕਿਹੜੀਆਂ ਵਾਈਬਸ ਨੂੰ ਐਡ ਕਰਦੇ ਹੋ ਮੋਸਟਲੀ?
ਮੈਜੋਰਿਟੀ ਮੈਂ ਪ੍ਰਾਈਵੇਟ ਵੈਡਿੰਗਸ, ਕਾਰਪੋਰੇਟ ਸ਼ੋਜ਼ ਕਰਦਾ। ਮੋਸਟਲੀ ਮੇਰਾ ਕਲਾਇੰਟਲ ਪੰਜਾਬੀ ਹੈਗਾ ਤੇ ਉਹ ਰਹਿੰਦਾ, ਬਟ ਇੱਕ ਹੁੰਦਾ ਨਾ ਤੁਹਾਡਾ ਆਪਣਾ ਇੱਕ ਯੂ ਐਸ ਪੀ, ਤੇ ਮੇਰਾ ਰੈਟਰੋ, ਬਾਲੀਵੁੱਡ ਰੈਟਰੋ ਮੈਨੂੰ ਲਾਈਕ ਮੈਂ ਬਹੁਤ ਸੁਣਦਾ ਤੇ ਮੈਂ ਬਹੁਤ ਪਲੇ ਵੀ ਕਰਦਾ।
ਜੀ ਜੀ
ਤੇ ਬਸ ਮੈਨੂੰ ਲੱਗਦਾ ਡੀਜੇਇੰਗ ਜਦ ਤੁਸੀਂ ਪ੍ਰਾਈਵੇਟ ਸ਼ੋਜ਼ ਕਰ ਰਹੇ ਹੋ, it's about more about customer service ਤੇ ਲੋਕਾਂ ਨੂੰ ਕੀ ਚਾਹੀਦਾ, ਲੋਕਾਂ ਦਾ ਜੱਜ ਕਰਨਾ।
ਜੀ
ਹੁਣ ਇੰਨਾ ਐਕਸਪੀਰੀਅੰਸ ਹੋ ਗਿਆ, ਮੈਨੂੰ ਸ਼ਕਲ ਦੇਖ ਕੇ ਪਤਾ ਲੱਗ ਜਾਂਦਾ ਅਗਲਾ ਗਾਣਾ ਕਿਹੜਾ ਲਾਣਾ, ਤੇ ਬਸ ਉਹ ਵਾਈਬ ਹਰ ਪਾਰਟੀ ਦੇ ਹਿਸਾਬ ਨਾਲ ਚੇਂਜ ਹੁੰਦੀ ਰਹਿੰਦੀ ਹੈ।
ਕਿਹੜਾ? ਜੀ ਜੀ ਜੀ। ਸੋ ਡੀਜੇ ਕਰਦੇ ਹੋਏ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ ਹੈ ਤੇ ਕਿਹੜੀ ਇੱਕ ਚੀਜ਼ ਹੈ ਤੁਸੀਂ ਰਿਮੂਵ ਕਰਨਾ ਚਾਹੁੰਦੇ ਹੋ?
ਮੈਨੂੰ ਪੇ ਚੈੱਕ ਬਹੁਤ ਵਧੀਆ ਲੱਗਦਾ।
<laughs> ਉਹ ਤਾਂ ਡੈਫੀਨੇਟਲੀ ਦੇਖੋ ਆਪਾਂ ਜਦੋਂ ਇੱਥੇ ਆਈ ਕਮਾਉਣ ਲਈ ਆ ਹਨਾ, ਤੇ ਉਹ ਤੇ ਲੱਗਦਾ ਹੀ ਆ।
ਤੇ ਰਾਈਟ ਰਾਈਟ, ਨਹੀਂ, ਇੱਕ ਪੈਸ਼ਨ ਸੀਗਾ, ਉਹ you know profession ਬਣ ਗਿਆ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈ।
ਸਹੀ ਗੱਲ
ਤੇ ਇੰਜੋਏ ਕਰਨਾ। ਕਦੀ ਮੈਂ ਹਮੇਸ਼ਾ ਕਲਾਇੰਟ ਤੋਂ ਪੁੱਛਦਾ ਸਟਾਰਟਿੰਗ ਟਾਈਮ ਕੀ ਹੈ। ਅੱਜ ਤੱਕ ਦਾ ਰਿਕਾਰਡ ਹੈ, ਮੈਂ ਕਦੀ ਐਂਡਿੰਗ ਟਾਈਮ ਨਹੀਂ ਪੁੱਛਿਆ। ਉਹ ਤਦ ਜਦ ਤੱਕ ਕਲਾਇੰਟ ਜਾਂ ਤੇ ਥੱਕ ਨਾ ਜਾਏ ਜਾਂ ਵੈਨਿਊ ਨਾ ਕਹਿ ਦੇ ਕਿ ਹੁਣ ਹੈ ਨਾ ਬੰਦ ਕਰੋ।
ਜੀ।
ਤੇ ਕਿਉਂਕਿ ਮੇਰਾ ਪੈਸ਼ਨ ਹੈ ਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਮੈਂ ਪਲੇ ਕਰਾਂ, ਤੇ ਇੱਦਾਂ ਦੀ ਕੋਈ ਪਰਟੀਕੂਲਰ ਚੀਜ਼ ਨਹੀਂ ਹੈ। ਕੁਝ ਕੁਝ ਕਲਾਇੰਟ ਹੁੰਦੇ ਆ ਨਾ, ਪੇਮੈਂਟ ਇਸ਼ੂਜ਼ ਆਉਂਦੇ ਆ, ਤੇ ਹੁਣ ਆਪਾਂ ਥੋੜਾ ਲਾਈਕ ਅਫੀਸ਼ੀਅਲ ਸਾਰੀ ਚੀਜ਼ਾਂ ਕਰਤੀ ਹੈ with contracts and advance payments, but ਇਹ ਮੈਨੂੰ ਕੁਝ ਇਸ਼ੂਜ਼ ਆਏ ਨੇ, ਕੁਝ ਲਾਉਂਜਸ ਵਗੈਰਾ ਨੇ, ਮਿਸਿਸਾਗਾ ਥੋੜਾ ਮੈਨੂੰ ਇਸ਼ੂ ਆਏ ਸੀਗੇ, ਬਟ ਹੁਣ ਚੀਜ਼ਾਂ ਟਰੈਕ ਤੇ ਨੇ।
ਜੀ। ਹੂੰ ਹੂੰ That's great.
Thank you.
ਸੋ ਮਤਲਬ ਜਿਹੜੀ ਬੁਕਿੰਗ ਆ, ਜਿੱਦਾਂ ਹੁਣ ਤੁਸੀਂ ਕਿਹਾ ਕਿ advance payment and all that ਤੁਸੀਂ ਕਰਦੇ ਹੋ ਹਨਾ, ਸੋ ਬੁਕਿੰਗਸ ਕਿੰਨੇ ਟਾਈਮ ਪਹਿਲਾਂ ਹੋ ਜਾਂਦੀਆਂ ਤੁਹਾਡੇ ਕੋਲ?
ਟੋਟਲੀ ਹੁਣ ਮੇਰੇ ਕੋਲ ਲਾਈਕ ਨਵੰਬਰ ਦਸੰਬਰ ਦੀ ਵੀ ਬੁਕਿੰਗਸ ਹੈਗੀਆਂ ਹੈ ਨਾ, ਤੇ ਡਿਪੈਂਡ ਕਰਦਾ ਵਿਚਕਾਰ ਕੁਝ ਲਾਈਕ ਮੰਥਸ ਨਹੀਂ ਨੇ, ਬਟ ਇਹ ਟੋਟਲੀ ਡਿਪੈਂਡਸ।
ਜੀ। ਜੀ।
ਤੇ ਹੁਣ ਲਾਈਕ ਮੈਂ ਪਾਰਟਿਕੂਲਰਲੀ ਜੇ ਦੋ ਹਜ਼ਾਰ ਪੱਚੀ ਚੱਲ ਰਿਹਾ, ਮੈਂ ਦੋ ਹਜ਼ਾਰ ਛੱਬੀ ਦੀ ਬੁਕਿੰਗ ਨਹੀਂ ਲੈਂਦਾ, ਕਿਉਂਕਿ ਫਿਰ ਪ੍ਰਾਈਸਸ ਡਿਫਰੈਂਟ ਹੁੰਦੇ ਆ, ਹਨਾ?
ਹਾਂਜੀ,
ਸਾਨੂੰ ਨਹੀਂ ਪਤਾ ਅਸੀਂ ਇੱਕ ਸਾਲ ਬਾਅਦ ਕਿਹੜੇ ਸਟੇਜ ਤੇ ਹੋਵਾਂਗੇ।
ਸਹੀ ਗੱਲ ਆ, ਸਹੀ ਗੱਲ ਆ,
ਤੇ ਜਿਵੇਂ ਮੈਨੂੰ ਨਹੀਂ ਪਤਾ ਸੀ ਇੱਕ ਸਾਲ ਪਹਿਲਾਂ ਨਾ ਤੁਸੀਂ ਇੱਥੇ ਸੱਦੋਗੇ ਤੇ ਹੁਣ,
ਸਹੀ ਗੱਲ ਆ। ਇਹ ਤੇ ਹੈਗਾ ਹੀ ਹੈ ਡੈਫੀਨੇਟਲੀ
ਰਾਈਟ? ਤੇ ਹਾਂ, ਬਟ ਪੰਜ ਛੇ ਮਹੀਨੇ, ਸੱਤ ਮਹੀਨੇ ਪਹਿਲਾਂ ਬੁਕਿੰਗਸ ਆਉਣੀਆਂ ਸ਼ੁਰੂ ਹੋ ਜਾਂਦੀ ਹੈ ਮੋਸਟਲੀ।
ਜੀ।
ਜੀ
ਬਹੁਤ ਵਧੀਆ ਗੱਲ ਆ। ਦੇਖੋ ਹਨਾ, ਤੁਹਾਨੂੰ ਮਤਲਬ ਪਤਾ ਹੁੰਦਾ ਕਿ ਕਿਹੜਾ ਸੀਜ਼ਨ ਕਿੱਦਾਂ ਜਾਣਾ ਆ, ਥੋੜਾ ਜਿਹਾ ਆਈਡੀਆ ਜਿਹਾ ਹੋ ਜਾਂਦਾ ਹੈ ਨਾ ਉਸ ਚੀਜ਼ ਦਾ।
ਜੀ ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ।
ਸੋ ਤੁਸੀਂ ਰੀਮਿਕਸ ਜ਼ਿਆਦਾ ਪਲੇ ਕਰਦੇ ਹੋ ਜਾਂ ਫਿਰ ਓਰੀਜਨਲ ਬੀਟਸ ਤੇ ਕੰਮ ਕਰਦੇ ਹੋ?
ਮੋਸਟਲੀ ਓਰੀਜਨਲਸ। ਰੀਮਿਕਸ ਜਿਵੇਂ ਮੈਂ ਕਿਹਾ ਰੈਟਰੋ, ਕਿਉਂਕਿ ਪੁਰਾਣੇ ਗਾਣਿਆਂ ਦੀ ਕੁਆਲਿਟੀ ਉਨੀ ਵਧੀਆ ਨਹੀਂ ਹੁੰਦੀ ਅੱਜ ਦੇ ਸਾਊਂਡ ਸਿਸਟਮ ਦੇ ਹਿਸਾਬ ਨਾਲ, ਤਾਂ ਮੈਂ ਪ੍ਰੈਫਰ ਕਰਦਾ ਉਹ ਰੀਮਿਕਸ ਕਰਨਾ, ਜਾਂ ਜੇ ਬਿਲਕੁਲ ਕਲੱਬ ਦੀ ਵਾਈਬ ਹੈ ਤਾਂ remix, but ninety nine percent of my parties original tracks ਮੈਂ ਪਲੇ ਕਰਦਾ ਜੀ।
ਸੋ ਜਦੋਂ ਤੁਹਾਨੂੰ ਲੱਗਦਾ ਹੁੰਦਾ, ਜਿੱਦਾਂ ਹੁਣ ਤੁਸੀਂ ਕਿਹਾ ਕਿ ਓਰੀਜਨਲ ਬੀਟਸ ਤੇ ਤੁਸੀਂ ਕੰਮ ਕਰਦੇ ਹੋ, ਡੈਫੀਨੇਟਲੀ ਬਹੁਤ ਤਰ੍ਹਾਂ ਦੇ ਲੋਕ ਉੱਥੇ ਆਉਂਦੇ ਆ ਹਨਾ।
ਹਾਂਜੀ ਜੀ।
ਸੋ ਅਗਰ ਕੋਈ ਪ੍ਰੈਫਰ ਕਰੇ ਕਿ ਨਹੀਂ, ਮੈਨੂੰ ਇਹ ਚੀਜ਼ ਚਾਹੀਦੀ ਹੈ, ਤੇ ਫਿਰ ਤੁਸੀਂ ਕਸਟਮਾਈਜ਼ ਕਰਦੇ ਹੋ ਜਾਂ ਕਿੱਦਾਂ?
ਕਹਿੰਦੇ ਕਸਟਮਰ is king, ਤੇ ਜੋ ਕਿਸੇ ਨੂੰ ਚਾਹੀਦਾ, ਜਿੱਦਾਂ ਵੈਡਿੰਗਸ 'ਚ ਇਹ ਹੁੰਦਾ ਕਿ you know ਸਾਡਾ ਫੋਕਸ ਮੋਸਟਲੀ ਮਿਕਸਿੰਗ ਤੇ ਨਹੀਂ ਹੁੰਦਾ, Song selection ਤੇ ਕਲੈਕਸ਼ਨ ਤੇ ਹੁੰਦਾ, ਤੇ ਜੋ ਜਿਹਨੂੰ ਜਿਸ ਟਾਈਪ ਦੀ ਵਾਈਬ ਚਾਹੀਦੀ ਆ, ਮੇਰੀ ਹੰਡਰਡ ਪਰਸੈਂਟ ਕੋਸ਼ਿਸ਼ ਰਹਿੰਦੀ ਆ ਮੈਂ ਹਰ ਬੰਦੇ ਨੂੰ ਖੁਸ਼ ਕਰਕੇ ਭੇਜਾਂ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ, ਕਿਉਂਕਿ ਇਹੀ ਤੇ ਕਸਟਮਰ ਸਰਵਿਸ ਦਾ ਮੇਨ ਰੂਲ ਹੈਗਾ ਆ ਨਾ।
ਜੀ ਬਿਲਕੁਲ ਜੀ,
ਸੋ ਇੰਡੀਆ ਤੇ ਜਦੋਂ ਤੁਸੀਂ ਕਿਹਾ ਕਿ ਤੁਸੀਂ ਕੈਨੇਡਾ ਦੇ ਵਿੱਚ ਵੀ ਕੰਮ ਕੀਤਾ ਹੈ ਤੇ ਇੰਡੀਆ 'ਚ ਵੀ ਕੀਤਾ ਹੈ, ਸੋ ਉਹਦੇ ਨਾਲੋਂ ਡਿਫਰੈਂਸ ਕੀ ਲੱਗਿਆ ਇੱਥੇ?
ਬਿਲਕੁਲ। ਇੰਡੀਆ ਮੈਂ ਜੇ ਜੇ ਮੇਰਾ ਪਰਸਨਲ ਐਕਸਪੀਰੀਅੰਸ ਹੈ, ਇੰਡੀਆ ਮੈਂ ਪ੍ਰਾਈਵੇਟ ਸ਼ੋਜ਼ ਨਹੀਂ ਕੀਤੇ ਸੀ ਇਹਨੇ, ਲਾਈਕ ਗਿਣ ਚੁਣ ਕੇ ਕੀਤੇ ਸੀ।
ਹੂੰ ਹੂੰ
ਉੱਥੇ ਮੈਂ ਜਾਂਦਾ ਸੀ ਕਲੱਬਸ 'ਚ, ਮੇਰੇ ਕੋਲ ਸਿਕਿਉਰਿਟੀ ਹੁੰਦੀ ਸੀ, ਪੰਦਰਾਂ ਫੁੱਟ ਉੱਤੇ ਮੇਰਾ ਸਟੇਜ ਲੱਗਿਆ ਤੇ ਮੈਂ ਜਾਣਾ ਉੱਥੇ, ਜੋ ਮਰਜ਼ੀ ਮੇਰਾ ਪਲੇ ਮਨ ਕੀਤਾ ਮੈਂ ਪਲੇ ਕਰਨਾ ਐਜ਼ ਐਨ ਆਰਟਿਸਟ।
ਜੀ।
ਇੱਥੇ ਜਦੋਂ ਆਇਆ, ਇੱਥੇ ਚੇਂਜਸ ਇਹ ਲੱਗੇ, ਮੈਂ ਪ੍ਰਾਈਵੇਟ ਲਾਈਕ ਕਲੱਬਸ ਦੇ ਇੰਨੇ ਸ਼ੋਜ਼ ਨਹੀਂ ਸੀਗੇ ਬੈਕ ਇਨ ਮੌਂਟਰੀਅਲ।
ਜੀ।
ਬਰੈਂਪਟਨ ਤਾਂ ਬੜੇ ਹੁੰਦੇ ਆ, ਮੌਂਟਰੀਅਲ ਨਹੀਂ ਸੀਗੇ। ਤੇ ਮੈਂ ਵੈਡਿੰਗਸ, ਬਰਥਡੇ ਪਾਰਟੀਜ਼ ਇਹ ਸਾਰੀ ਬੁੱਕ ਕਰਨੀ ਸ਼ੁਰੂ ਕੀਤੀਆਂ, ਤਾਂ ਮੈਨੂੰ ਰਿਅਲਾਈਜ਼ ਹੋਇਆ ਨਹੀਂ, ਇਹ ਵੀ ਇੱਕ ਡੀਜੇਇੰਗ ਸਕਿੱਲ ਦਾ ਪਾਰਟ ਹੈ ਕਿ ਕਦੋਂ ਕੀ ਗਾਣਾ ਲਾ- ਲਾਣਾ।
ਹੂੰ ਹੂੰ
You know as an artist ਤੁਸੀਂ ਕੁਝ ਵੀ ਲਾਓ, ਲੋਕੀ ਵਾਈਬ ਕਰ ਰਹੇ, ਤੁਹਾਨੂੰ ਸੁਣਨ ਆਇਆ।
ਜੀ,
ਬਟ ਪ੍ਰਾਈਵੇਟ ਵੈਡਿੰਗਸ ਇੱਦਾਂ ਨਹੀਂ ਹੁੰਦਾ। ਹਰ ਚੀਜ਼ ਤੇ ਹੋਰ ਚੀਜ਼ਾਂ ਮੈਨੂੰ you know ਪਤਾ ਲੱਗੀਆਂ ਸੈਟਅਪ ਬਾਰੇ, ਕਿੱਦਾਂ ਕਿਸ ਕਿਹਦੀ ਕੀ ਰਿਕੁਆਇਰਮੈਂਟ ਹੈ, ਉਹ ਕੁਝ ਡਿਫਰੈਂਸਸ ਮੈਨੂੰ ਲੱਗੇ ਆਪਣੇ ਐਕਸਪੀਰੀਅੰਸ 'ਚ।
That's great. ਸੋ ਉਹਦੇ ਨਾਲ ਮਤਲਬ ਕਦੇ ਐਦਾਂ ਹੋਇਆ ਵੀ ਜਿੱਦਾਂ ਤੁਸੀਂ ਪ੍ਰਾਈਵੇਟ ਇਵੈਂਟਸ ਕਵਰ ਕਰਨ ਗਏ ਹੋ ਤੇ ਉੱਥੇ ਲੜਾਈ ਹੋਈ ਹੋਵੇ?
ਬਥੇਰੀ ਵਾਰ ਹੋਈ ਹੈ, ਕਦੋਂ ਨਹੀਂ ਹੋਈ ਹੈ ਪੁੱਛੋ।
ਓ ਅੱਛਾ
ਤੇ ਮੈਂ ਪਿਛਲੇ ਵੀ ਇੰਟਰਵਿਊ ਦੱਸਿਆ ਸੀ, ਸਾਲ ਦੋ ਹਜ਼ਾਰ ਬਾਈ ਦੀ ਗੱਲ ਹੈ, ਪੁਲਿਸ ਸੱਦਣੀ ਪੈ ਗਈ ਸੀ, ਕਿਉਂਕਿ ਲਾਈਕ you know ਕੱਲਾ ਬੰਦਾ ਹੁਣ ਕਿਹਨੂੰ ਕਿਹਦੇ ਕਿਹਦੇ ਨਾਲ ਲੜੇ, ਰਾਈਟ?
ਅੱਛਾ, ਹਾਂਜੀ ਹਾਂਜੀ,
ਤੇ ਇੱਦਾਂ ਹੋ ਜਾਂਦਾ, ਬਥੇਰੀ ਵਾਰ ਹੁੰਦਾ। ਤੇ ਬਰੈਂਪਟਨ ਤਾਂ ਫਿਰ ਗੜ੍ਹ ਹੈਗਾ ਲੜਾਈਆਂ ਦਾ।
ਸਹੀ ਗੱਲ ਆ, ਸਹੀ ਗੱਲ ਆ। ਬਟ ਇਹ ਐਕਸਪੀਰੀਅੰਸ ਕਦੇ ਇੰਡੀਆ ਵੀ ਹੋਇਆ ਕਿ ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਲੜਾਈਆਂ ਹੁੰਦੀਆਂ ਆ, ਮਤਲਬ ਇੰਡੀਆ ਵੀ ਇਦਾਂ ਹੀ ਹੁੰਦਾ ਸੀਗਾ ਕਿ ਇੱਥੇ ਜ਼ਿਆਦਾ ਆ?
ਹੂੰ ਹੂੰ ਹੁੰਦਾ ਸੀ, ਬਟ ਇੱਥੇ ਜ਼ਿਆਦਾ ਇੰਨੀ ਨਹੀਂ ਸੀਗੀ ਇੰਡੀਆ, ਦਿੱਲੀ, ਕਿਉਂਕਿ ਮਿਕਸ ਕਰਾਊਡ ਹੁੰਦਾ ਉੱਥੇ, ਤੇ ਇੱਥੇ ਫਿਰ ਪੰਜਾਬੀ ਤੇ ਹਰਿਆਣਵੀ ਤੁਹਾਨੂੰ ਪਤਾ, ਤੇ ਮੈਨੂੰ ਤਾਂ ਬੜਾ ਡਰ ਲੱਗਦਾ।
ਹਾਂਜੀ, ਸਹੀ ਗੱਲ ਆ।
ਫਿਰ ਤਾਂ ਇਹਦਾ ਮਤਲਬ ਤੁਹਾਨੂੰ ਸਿਕਿਉਰਿਟੀ ਗਾਰਡ ਨਾਲ ਰੱਖਣਾ ਚਾਹੀਦਾ ਆਪਣੇ।
ਮੈਂ ਨਾਲ ਰੱਖਦਾ ਹਮੇਸ਼ਾ।
ਨਹੀਂ, ਡੈਫੀਨੇਟਲੀ, ਆਬਵੀਅਸਲੀ ਆਪਣੀ ਸੇਫਟੀ ਪਹਿਲਾਂ ਹੈ, ਹਨਾ, ਇਸ ਚੀਜ਼ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਜਿੱਦਾਂ ਹੁਣ ਕਿਹਾ ਕਿ ਜਦੋਂ ਤੁਸੀਂ ਕੋਈ ਵੀ ਪਲੇ ਕਰਦੇ ਹੋ ਕੋਈ Song, ਤੁਸੀਂ ਖੁਦ ਇੰਜੋਏ ਕਰਦੇ ਹੋ, ਮਤਲਬ ਤੁਹਾਨੂੰ ਕਿੱਦਾਂ ਲੱਗਦਾ ਉਸ ਚੀਜ਼ ਦਾ, ਕਿੱਦਾਂ ਐਕਸਪੀਰੀਅੰਸ ਹੁੰਦਾ?
ਹਾਂਜੀ। ਮੈਨੂੰ ਯਾਦ ਆਉਂਦਾ ਜਦ ਮੈਂ ਛੋਟਾ ਸੀ ਤੇ ਮੇਰਾ ਖਾਬ ਹੁੰਦਾ ਸੀ ਕਿ ਮੈਂ ਨਾ ਡੀਜੇ ਕਰਨਾ, ਤੇ ਇਨੀਸ਼ੀਅਲੀ ਮੈਨੂੰ ਬਸ ਇਹੀ ਲੱਗਦਾ ਸੀ ਕਿ ਇਹ ਹੋਏਗਾ ਨਹੀਂ, ਕਿੱਦਾਂ ਹੋਏਗਾ, ਕਿਉਂਕਿ ਮਿਊਜ਼ਿਕ ਲਾਈਨ 'ਚ ਕੋਈ ਸੀਗਾ ਨਹੀਂ ਸਾਡਾ ਸਪੋਰਟ, ਲਾਈਕ ਕੁਝ ਨਹੀਂ ਸੀਗਾ।
ਵਾਹ ਜੀ,
ਬਟ ਫਿਰ ਹੌਲੇ ਹੌਲੇ ਲਾਈਕ ਲੋਕਾਂ ਨੂੰ ਜਾ ਕੇ ਅਸਿਸਟ ਕਰਨਾ ਸ਼ੁਰੂ ਕੀਤਾ। ਮੈਨੂੰ ਯਾਦ ਹੈ ਮੇਰੀ ਸਾਡੀ ਅਕੈਡਮੀ ਦਾ ਸਭ ਤੋਂ ਨਲਾਇਕ ਮੁੰਡਾ ਹੁੰਦਾ ਸੀ, ਮੈਂ ਉਹਨੂੰ ਜਾ ਕੇ ਅਸਿਸਟ ਕਰਦਾ ਸੀ, ਕਿਉਂਕਿ ਮੈਨੂੰ ਪਤਾ ਸੀ ਜਿਹੜਾ ਸਿਆਣਾ ਉਹਨੇ ਮੈਨੂੰ ਰੱਖਣਾ ਨਹੀਂ।
ਓਕੇ, ਵਾਹ ਵਾਹ, ਬੜੇ ਇਸ ਚੀਜ਼ 'ਚ ਬੜਾ ਦਿਮਾਗ ਲਗਾਇਆ ਤੁਸੀਂ।
ਮੈਂ ਉਹਨੂੰ ਕਹਿੰਦਾ ਸੀ ਕਿ ਮੈਂ ਤੇਰਾ ਬੈਗ ਵੀ ਉਠਾਵਾਂਗਾ, ਸਕੂਟੀ ਵੀ ਮੇਰੀ, ਪੈਟਰੋਲ ਵੀ ਮੇਰਾ, ਪੈਸੇ ਵੀ ਤੇਰੇ, ਪਰ ਮੈਨੂੰ ਨਾਲ ਲੈ ਕੇ ਜਾ, ਮੈਨੂੰ ਓਪਨ ਕਰਵਾ। ਤੇ ਉਹ ਫਿਰ ਹੁਣ ਇੱਦਾਂ ਹੈ ਕਿ ਵਧੀਆ ਲੱਗਦਾ ਤੇ ਕਲਾਇੰਟ ਡੇਟ ਵੀ ਚੇਂਜ ਕਰਦਾ, ਨਹੀਂ ਤੁਸੀਂ ਇਹ ਦਿਨ ਨਹੀਂ ਫਰੀ, ਕੋਈ ਨਹੀਂ ਅਸੀਂ ਪਾਰਟੀ ਡੇਟ ਚੇਂਜ ਕਰ ਲੈਂਦੇ, ਤਾਂ ਲੱਗਦਾ ਨਹੀਂ ਯਾਰ ਮਿਹਨਤ ਦਾ ਮੁੱਲ ਤਾਂ ਪਿਆ।
ਵਾਹ, ਬਹੁਤ ਵਧੀਆ ਗੱਲ ਆ। ਦੇਖੋ, ਇਹ ਵੀ ਦਿਮਾਗ ਕੋਈ ਕੋਈ ਲਗਾ ਸਕਦਾ ਹੈ, ਹਰ ਕੋਈ ਨਹੀਂ ਲਗਾ ਸਕਦਾ ਹੈਗਾ। ਸੋ ਜਿੱਦਾਂ ਤੁਸੀਂ ਕਿਹਾ ਕਿ ਤੁਹਾਡਾ ਬਚਪਨ ਤੋਂ ਸੁਪਨਾ ਸੀਗਾ, ਹਨਾ, ਤੇ ਤੁਹਾਡੇ ਪੇਰੈਂਟਸ ਨੇ ਕਿ- ਮਤਲਬ ਕਿ ਉਹਨਾਂ ਦਾ ਕੀ ਸੁਪਨਾ ਸੀਗਾ ਵੀ ਤੁਹਾਨੂੰ ਕੀ ਬਣਾਉਣਾ, ਤੇ <laughs> ਮਤਲਬ ਤੁਸੀਂ ਉਹਨਾਂ ਨੂੰ ਕਿੱਦਾਂ?
ਜੀ। ਪੇਰੈਂਟਸ ਚਾਹੁੰਦੇ ਸੀ ਕਿ ਮੈਂ ਬਿਜ਼ਨਸ ਜਾਂ ਜੌਬ ਕਰਾਂ ਇਨੀਸ਼ੀਅਲੀ, ਬਟ ਟਾਈਮ ਲੱਗਿਆ। ਹੁਣ ਮੈਨੂੰ ਵਧੀਆ ਲੱਗਦਾ, ਲਾਈਕ ਮੇਰੇ ਡੈਡ ਨੂੰ ਇੱਕ ਇੱਕ ਚੀਜ਼ ਪਤਾ ਹੈ ਇੱਧਰ ਦੀ, ਮੈਂ ਕਿਹਦੇ ਨਾਲ ਕੀ ਡੀਲ ਕਰ ਰਿਹਾ, ਕਿੰਨੇ ਪੈਸੇ ਲਿੱਤੇ, ਕਦੋਂ ਪਾਰਟੀ ਹੈ, ਉਹਨਾਂ ਕੋਲ ਇੱਕ ਇੱਕ ਰਿਪੋਰਟ ਹੈ। ਤੇ ਮੈਨੂੰ ਇਹ ਮੇਰੀ ਸਭ ਤੋਂ ਵੱਡੀ ਅਚੀਵਮੈਂਟ ਹੈ, ਕਿਉਂਕਿ ਮੈਨੂੰ ਯਾਦ ਹੈ ਜਦ ਮੈਂ ਐਜ਼ ਲਾਈਕ ਪਹਿਲਾ ਮਿਊਜ਼ਿਕ ਪ੍ਰੋਡਿਊਸਰ ਰੈਪਿੰਗ ਸ਼ੁਰੂ ਕੀਤੀ ਮੈਂ ਦੋ ਹਜ਼ਾਰ ਨੌ 'ਚ, ਤੇ ਕਾਫੀ ਟਾਈਮ ਬਾਅਦ ਮੈਂ ਡੀਜੇਇੰਗ ਪਰਸਿਊ ਕੀਤਾ।
ਓਕੇ,
ਪਹਿਲਾਂ ਮਿਊਜ਼ਿਕ ਕਰਦਾ ਸੀ ਤੇ ਆਬਵੀਅਸਲੀ ਇੰਨਾ ਸਪੋਰਟਿੰਗ ਉਹਨਾਂ ਦੀ ਵੀ ਗਲਤੀ ਨਹੀਂ, ਉਹਨਾਂ ਨੂੰ ਹੁੰਦਾ ਕਿ ਨਹੀਂ ਥੋੜਾ ਈਜ਼ੀ ਕਰੀਅਰ ਲੈ, ਇਹਦੇ ਵਿੱਚ ਰਿਸਕ ਬੜਾ ਹੈ ਨਾ, ਕੁਝ ਜੌਬ ਲੈ, ਵਧੀਆ ਕਮਾਏ, ਵਧੀਆ ਸੈਟਲ ਹੋ ਜਾਏ।
ਹਾਂਜੀ ਜੀ,
ਬਟ ਹੁਣ ਜਦੋਂ ਉਹ ਸਪੋਰਟ ਕਰਦੇ ਆ ਇੱਕ ਇੱਕ ਚੀਜ਼ ਲਈ, ਤੇ ਮੈਨੂੰ ਲੱਗਦਾ ਮੇਰੀ ਸਭ ਤੋਂ ਵੱਡੀ ਅਚੀਵਮੈਂਟ ਹੈ ਕਿ ਅੱਛਾ ਮੰਨ ਗਏ। ਇਹ ਲੱਗਦਾ ਸੀ ਇਹ ਨਹੀਂ ਹੋ ਸਕਦਾ। ਬਟ
ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਆਪਾਂ ਨੂੰ ਲੱਗਦਾ ਨਾ ਕਿ ਪੇਰੈਂਟਸ ਦਾ ਮੇਨ ਮੋਟਿਵ ਹੁੰਦਾ ਕਿ ਸਾਡਾ ਬੱਚਾ ਸਕਸੈਸਫੁਲ ਹੋਵੇ, ਉਹ ਕਿੱਦਾਂ ਵੀ ਹੋਵੇ, ਹਨਾ।
ਹਾਂਜੀ ਹਾਂਜੀ ਬਿਲਕੁਲ ਜੀ,
ਸੋ ਮੈਨੂੰ ਲੱਗਦਾ ਕਿ ਇਹ ਰੀਜ਼ਨ ਆ ਕਿ ਫਿਰ ਬਾਅਦ ਵਿੱਚ ਜਦੋਂ ਆਪਾਂ ਨੂੰ ਦੇਖਦੇ ਆ ਪੇਰੈਂਟਸ ਕਿ ਨਹੀਂ ਵੀ ਵਧੀਆ ਕਰ ਰਿਹਾ, ਤਾਂ ਫਿਰ ਇਹਨੂੰ ਜਾਣ ਦੋ, ਕੋਈ ਗੱਲ ਨਹੀਂ।
ਵਧੀਆ ਕਰ ਰਿਹਾ ਬਸ। ਹਾਂਜੀ।
ਬਹੁਤ ਵਧੀਆ। ਸੋ ਇਹਦੇ ਨਾਲ ਹੀ ਜਿੱਦਾਂ ਤੁਸੀਂ ਡੀਜੇ ਤੇ ਮਤਲਬ ਕਿ ਗਾਣੇ ਪਲੇ ਕਰਨ ਦੀ ਗੱਲ ਆਉਂਦੀ ਹੈ, ਹਨਾ, ਸੋ ਆ ਜਿੱਦਾਂ ਕੁੜੀਆਂ ਦੇ ਮੁੰਡੇ ਕਹਿੰਦੇ ਆ ਕਿ ਸਾਨੂੰ ਨਹੀਂ, ਸਾਨੂੰ ਇਹ ਗਾਣਾ ਚਾਹੀਦਾ, ਨਹੀਂ ਇਹ ਚਾਹੀਦਾ, ਤੇ ਫਿਰ ਤੁਸੀਂ ਉਹਨੂੰ ਕਿੱਦਾਂ ਬੈਲੈਂਸ ਕਰਦੇ ਹੋ ਉਸ ਪ੍ਰੈਸ਼ਰ ਨੂੰ?
ਹੂੰ ਹੂੰ ਔਖਾ ਹੁੰਦਾ, ਬਟ ਅਗੇਨ ਕਰਾਊਡ ਤੇ ਵੀ ਡਿਪੈਂਡ ਹੈ। ਜੇ ਮੈਂ ਕਹਿੰਦਾ ਹਮੇਸ਼ਾ ਪਾਰਟੀ ਅੱਛੀ ਗਈ, ਮਤਲਬ ਕਰਾਊਡ ਬਹੁਤ ਵਧੀਆ ਸੀ।
ਹਾਂਜੀ ਹਾਂਜੀ ਹਾਂਜੀ
ਕਰਾਊਡ ਤੇ ਸਾਰਾ ਕੁਝ ਡਿਪੈਂਡ ਹੈ। ਕੋਸ਼ਿਸ਼ ਰਹਿੰਦੀ ਹੈ ਜੇ ਲਾਈਕ ਮੁੰਡੇ ਕੁੜੀਆਂ ਦੋਨੋਂ ਨੇ ਸਟੇਜ ਤੇ, ਤੇ ਇੱਦਾਂ ਦੇ ਕੁਝ ਡਿਊਟ ਸੌਂਗਸ ਵਗੈਰਾ ਨਾ ਆਪਾਂ ਲਾਈਏ ਜਿਹੜੇ ਦੋਨੋਂ ਵਾਈਬ ਕਰ ਸਕਣ।
ਹੂੰ ਹੂੰ
ਜੇ ਡਿਫਰੈਂਟ ਨੇ ਫਿਰ ਉਸ ਹਿਸਾਬ ਨਾਲ ਆਪਣੀ ਇੱਕ ਲਿਸਟ ਹੁੰਦੀ ਹੈ, ਕਲੈਕਸ਼ਨ ਹੁੰਦੀ ਹੈ। ਤੇ Song request ਮੈਂ ਤੇ ਪ੍ਰੈਫਰ ਕਰਦਾ, ਮੋਸਟਲੀ ਡੀਜੇ ਡਰਦੇ ਆ, ਮੈਨੂੰ ਪਤਾ ਹੁੰਦਾ ਇੱਕ ਬੰਦੇ ਨੇ ਜੇ ਇੱਕ Song request ਕੀਤੀ, ਮੈਨੂੰ ਅਗਲੇ ਦਸ ਗਾਣੇ ਪਤਾ ਇਹਨੂੰ ਕੀ ਪਸੰਦ ਆਣਗੇ।
ਹੂੰ ਹੂੰ ਵਾਹ
ਤੇ ਮੈਂ ਤੇ ਪ੍ਰੈਫਰ ਕਰਦਾ ਕੋਈ ਆ ਕੇ ਮੈਨੂੰ ਗਾਣੇ ਆਪ ਹੀ ਦੱਸ ਦੇ, ਮੇਰਾ ਕੰਮ ਸੌਖਾ ਜਾਂਦਾ।
ਵਾਹ। ਸੋ ਡੀਜੇ ਤਾਂ ਸਨਪ੍ਰੀਤ ਬਹੁਤ ਜ਼ਿਆਦਾ ਨੇ, ਹਨਾ, ਜੇ ਦੇਖਿਆ ਜਾਵੇ ਤੇ ਹੁਣ ਹਰ ਲਾਈਨ ਦੇ ਵਿੱਚ ਕੰਪੀਟੀਸ਼ਨ ਆ, ਹਨਾ।
ਜੀ।
ਸੋ ਤੁਹਾਡੇ ਡੀਜੇ ਦੇ ਵਿੱਚ ਡਿਫਰੈਂਟ ਚੀਜ਼ ਕੀ ਆ?
ਮੇਰੇ ਡੀਜੇ 'ਚ ਡਿਫਰੈਂਟ ਚੀਜ਼ ਹੈ ਕਿ ਭੇਡ ਚਾਲ ਨਹੀਂ ਹੈ।
ਜੀ।
ਜਦ ਮੈਂ ਓਨਟਾਰੀਓ ਮੂਵ ਹੋਇਆ ਤੇ ਮੈਂ ਵੈਡਿੰਗ ਡੀਜੇ ਹੈ ਨਾ ਤਾਂ ਵੀ ਸੀ ਮੌਂਟਰੀਅਲ ਤੋਂ, ਮੈਨੂੰ ਕਾਫੀ ਲੋਕਾਂ ਨੇ ਕਿਹਾ ਇੱਥੇ ਬੋਲੀਟੈਕ ਚੱਲਦਾ। ਮੈਂ ਪਰਸਨਲੀ ਬੜਾ ਪ੍ਰੈਫਰ ਕਰਦਾ ਬੋਲੀਟੈਕ ਮਿਊਜ਼ਿਕ। ਮੈਂ ਖੁਦ ਦਿੱਲੀ ਤੋਂ ਆ ਤੇ ਮੇਰੀ ਫਰਸਟ ਲੈਂਗੁਏਜ ਹਿੰਦੀ ਹੈ, ਰਾਈਟ? ਤੇ ਬਟ ਮੈਨੂੰ ਫਿਰ ਇਹ ਚੀਜ਼ ਅ, ਲੱਗੀ ਕਿ ਜੇ ਮੈਂ ਨਾ ਇੱਕ ਚੀਜ਼ 'ਚ ਜਾ ਕੇ ਭੇਡ ਚਾਲ ਕਰਾਂ, ਉੱਥੇ ਸਟਰਗਲ ਕਰਾਂ, ਰੈਦਰ ਦੈਨ ਜਿਹੜੀ ਚੀਜ਼ 'ਚ ਮੈਂ ਵਧੀਆ, ਮੈਂ ਉਹਦੇ 'ਚ ਆਪਣੀ ਮੋਨੋਪੋਲੀ ਬਣਾਵਾਂ। ਤੇ ਅਜੇ ਇੱਕ ਸਾਲ ਹੋਇਆ, ਟੱਚਵੁੱਡ, ਬੋਲੀਟੈਕ ਪਾਰਟੀਆਂ ਹੁੰਦੀ ਹੈ, ਮੈਂ ਉਹ ਵੀ ਕਰਦਾ, ਬਟ ਜੇ ਕੋਈ ਪੰਜਾਬੀ ਵੈਡਿੰਗ ਹੁੰਦੀ ਹੈ, ਮੈਨੂੰ ਪਤਾ ਕਿ ਮੈਂ ਟੌਪ ਪ੍ਰਾਇਓਰਿਟੀ ਤੇ ਹੁੰਦਾ।
ਜੀ।
ਤੇ ਜਿੱਦਾਂ ਮੈਂ ਕਿਹਾ, ਕਲਾਇੰਟ ਡੇਟ ਵੀ ਚੇਂਜ ਕਰਨ ਨੂੰ ਹੈ ਨਾ ਆਉਂਦੇ ਆ। ਤੇ ਜੋ ਚੀਜ਼ ਤੁਸੀਂ ਬੈਸਟ ਹੋ, ਟ੍ਰੈਂਡ ਨਾ ਦੇਖੋ, ਟ੍ਰੈਂਡ ਹਰ ਛੇ ਮਹੀਨੇ ਬਾਅਦ ਬਦਲਦਾ ਹੈ ਨਾ।
ਜੀ।
ਤੁਸੀਂ ਲੌਂਗ ਟਰਮ ਦੇਖੋ ਕਿ ਤੁਸੀਂ ਕਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਤੇ ਉਹਦੇ ਵਿੱਚ ਹੀ ਗਰੋਥ ਕਰੋ ਤੇ ਬਹੁਤ ਗਰੋਥ ਹੈ।
ਜੀ।
ਯਾ,
ਸੋ ਜਿੱਦਾਂ ਤੁਸੀਂ ਇਵੈਂਟਸ ਤੇ ਜਾਂਦੇ ਹੋ ਹਨਾ, ਮਤਲਬ ਮੋਸਟਲੀ ਲੋਕਾਂ ਨੇ ਪੀਤੀ ਵੀ ਹੁੰਦੀ ਆ ਹਨਾ, ਸੋ ਖਰਾਬੀ ਕਰਦੇ ਆ।
ਹਾਂਜੀ ਹਾਂਜੀ,
ਸੋ ਮਤਲਬ ਕਦੇ ਇਦਾਂ ਹੋਇਆ ਕਿ ਫੰਕਸ਼ਨ ਚੱਲ ਰਿਹਾ ਤੇ ਤੁਹਾਨੂੰ ਵਿੱਚੋਂ ਸਟਾਪ ਕਰਨਾ ਪਿਆ ਹੋਵੇ, ਤੇ ਕਿੱਦਾਂ ਉਸ ਚੀਜ਼ ਨੂੰ?
ਉਹ ਹੁੰਦਾ ਰਹਿੰਦਾ ਬਿਲਕੁਲ, ਅਹ ਤਾਂ ਚੱਲਦਾ। ਫਿਰ ਅਹ, ਜੇ ਕੰਪੀਟੀਸ਼ਨ ਕਰਨਾ, ਫਿਰ ਮੈਨੂੰ ਵੀ ਪੀਣੀ ਪੈਂਦੀ ਹੈ,
ਵਾਓ।
ਤੇ ਇੱਦਾਂ ਤਾਂ ਕੰਪੀਟੀਸ਼ਨ ਹੋਣਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ
ਬਟ ਜਿੱਦਾਂ ਹੁੰਦਾ ਨਾ ਕਿ ਮਤਲਬ ਲੜਾਈਆਂ ਦੇ ਵਿੱਚ ਫਿਰ ਤੁਸੀਂ ਉਹਨੂੰ ਕਿੱਦਾਂ ਮਤਲਬ ਕਿ ਇੱਕ ਸੈਟਅਪ ਕਰਦੇ ਹੋ?
ਨਹੀਂ, ਜੋਕਸ ਅਪਾਰਟ, ਮੈਂ like I try to save myself, ਹੈ ਨਾ? ਲਾਈਫ ਬੜੀ ਪ੍ਰੀਸ਼ੀਅਸ ਹੈ ਤੇ ਇੱਥੇ ਆਪਣਾ ਅ, ਦਿੱਲੀ ਨਹੀਂ ਹੈ ਨਾ ਕਿ ਕਿਸੇ ਨੂੰ ਫੋਨ ਕੀਤਾ ਤੇ ਇਕੱਠ ਹੋ ਗਿਆ।
ਜੀ।
ਅਸੀਂ ਬਾਹਰ ਦੇ ਮੁਲਕ ਹਾਂ ਤੇ ਇਕਵਿਪਮੈਂਟ ਮੇਰੇ like top notch, like industry standard ਦੇ ਬੜੇ ਐਕਸਪੈਂਸਿਵ ਨੇ। ਮੈਨੂੰ ਆਪਣੇ ਨਾਲ ਉਹਨਾਂ ਦਾ ਵੀ ਖਿਆਲ ਹੁੰਦਾ ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਇੱਦਾਂ ਦਾ ਜੇ ਕੋਈ ਮਾਹੌਲ ਹੈ, ਜੋ ਆਰਗੇਨਾਈਜ਼ਰ ਨਹੀਂ ਸਿਕਿਉਰਿਟੀ ਪ੍ਰੋਵਾਈਡ ਕਰ ਪਾ ਰਿਹਾ, ਤੇ ਮੈਂ ਤਾਂ ਮਿਊਜ਼ਿਕ ਸਟਾਪ ਕਰ ਦਿੰਦਾ ਉਸ ਟਾਈਮ ਤੇ। ਸਿਕਿਉਰਿਟੀ ਪਹਿਲਾਂ ਇੰਪੋਰਟੈਂਟ ਆ।
ਨਹੀਂ, ਬਹੁਤ ਵਧੀਆ ਗੱਲ ਆ। ਡੈਫੀਨੇਟਲੀ ਇਹ ਚੀਜ਼ ਹੋਣੀ ਵੀ ਚਾਹੀਦੀ ਆ ਹਨਾ, ਕਿਉਂਕਿ ਤੁਹਾਡੀ ਸੇਫਟੀ ਪਹਿਲਾਂ ਆ।
ਜੀ, ਬਿਲਕੁਲ ਬਿਲਕੁਲ ਜੀ।
ਸੋ ਮਤਲਬ ਤੁਸੀਂ ਚਲੋ ਲੋਕਾਂ ਨੂੰ ਤਾਂ ਨਚਾਉਂਦੇ ਹੋ, ਬਟ ਤੁਹਾਨੂੰ ਜੇ ਖੁਦ ਨੂੰ ਦੇਖਿਆ ਜਾਵੇ ਤਾਂ ਤੁਹਾਨੂੰ ਕਿਹੜੀ ਚੀਜ਼ ਪਸੰਦ ਆ? ਮਤਲਬ ਤੁਸੀਂ ਕਿ ਤੁਹਾਡਾ ਫੇਵਰੇਟ ਗਾਣਾ ਕਿਹੜਾ ਆ?
ਮੈਂ ਹੁਣ ਥੋੜੀ ਪ੍ਰੋਮੋਸ਼ਨ ਕਰ ਦਿੰਦੇ ਹਾਂ। ਮੈਂ ਰੀਮਿਕਸ ਕੱਢਿਆ, ਬੜਾ ਵਧੀਆ ਗਾਣਾ ਹੈ, ਆਲਾ ਫੜ ਲੈ ਗੱਡੀ ਦੀ ਚਾਬੀ, ਉਹਦਾ ਡਰਮ ਐਂਡ ਬੇਸ ਰੀਮਿਕਸ ਤੇ A I D C D Js ਨੂੰ ਪਤਾ ਹੋਏਗਾ, ਇੰਡੀਆ ਦਾ ਬਹੁਤ ਵੱਡਾ YouTube channel ਹੈ, ਉਹਦੇ ਤੇ ਮੋਸਟ ਪ੍ਰੋਬਬਲੀ ਇਸ ਵੀਕ ਆ ਜਾਏਗਾ। ਤੇ ਮੈਨੂੰ ਬਹੁਤ ਵਧੀਆ ਲੱਗਦਾ ਸੀ ਗਾਣਾ ਫੜ ਲੈ ਗੱਡੀ ਦੀ ਚਾਬੀ, ਹੋ ਗਿਆ ਖਰਾਬੀ, ਤੇ ਉਹਦਾ ਆਪਾਂ ਇੱਕ ਡਰਮ ਐਂਡ ਬੇਸ ਰੀਮਿਕਸ ਬਣਾਇਆ ਤੇ ਵੀਡੀਓ ਬੜੀ ਛੇਤੀ ਆਊਟ ਹੋ ਜਾਏਗੀ YouTube ਤੇ।
ਹਮ ਓਕੇ, ਵਾਓ, ਬਹੁਤ ਵਧੀਆ ਗੱਲ ਆ। ਫਿਰ ਤੇ ਡੈਫੀਨੇਟਲੀ ਅਸੀਂ ਜਾ ਕੇ ਜ਼ਰੂਰ ਸਪੋਰਟ ਕਰਾਂਗੇ।
Thank you very much.
ਸੋ ਤੁਹਾਨੂੰ ਗਾਣਾ ਵੀ ਪਸੰਦ ਆ ਜਾਂ ਫਿਰ?
ਨਹੀਂ ਨਹੀਂ, ਮੈਨੂੰ ਬਹੁਤ ਵਧੀਆ, ਮੈਂ ਉਹੀ ਰੀਮਿਕਸ ਕਰਦਾ ਜਿਹੜੇ ਮੈਨੂੰ ਆਪ ਨੂੰ ਪਸੰਦ ਆ ਗਾਣੇ।
ਚਲੋ ਫਿਰ ਇੱਕ ਗਾਣਾ ਹੋ ਜਾਵੇ।
ਤੇ ਮੈਂ ਰੈਪ ਕਰਦਾ ਤੇ ਮੈਂ ਜਦੋਂ ਆਇਆ ਸੀ ਨਵਾਂ ਕੈਨੇਡਾ, ਮੈਂ ਸਟੂਡੈਂਟ ਲਾਈਫ ਤੇ ਲਿਖਿਆ ਸੀ।
ਓਕੇ, ਚਲੋ ਰੈਪ ਹੀ ਸੁਣਾ ਦਿਓ।
ਇੱਕੀ ਸਤੰਬਰ ਔਨ ਕੈਲੰਡਰ, ਮੁੰਡਾ ਚੜਿਆ ਸੀ ਜਹਾਜ਼, ਛੱਡ ਕੇ ਘਰ ਦੇ ਨਾਲ ਯਾਰ, ਲੱਭਣ ਲਈ ਕੰਮ ਕਾਜ। ਕਹਿੰਦੇ ਸੀ ਸੌਖੀ ਜ਼ਿੰਦਗੀ ਹੁੰਦੀ ਟਰੂਡੋ ਦੇ ਰਾਜ, ਕਰਨਾ ਸੀ ਕੁਛ ਐਸਾ ਹੋਵੇ ਮਾਪਿਆਂ ਨੂੰ ਨਾਜ਼। ਇੱਥੇ ਆ ਕੇ ਪਤਾ ਲੱਗਿਆ ਇੱਥੇ ਦੀ ਗੱਲ ਹੋ ਰਹੀ ਆ, ਜਿਹੜੇ ਸਨੈਪਚੈਟ ਤੇ ਪਾਉਂਦੇ ਮੁੰਡੇ ਫੇਕ ਉਹ ਸਟੋਰੀਆਂ। ਸੱਤ ਦਿਨ ਸ਼ਿਫਟ ਤੇ ਚੁੱਕਣੀ ਹੋਈ ਔਖੀ ਬੋਰੀਆਂ, ਪਰ ਦਿੱਲੀ ਦੀ ਕੁੜੀਆਂ ਦੇ ਮੂਹਰੇ ਫੇਲ ਫ੍ਰੈਂਚ ਗੋਰੀਆਂ। ਇੱਥੇ ਯਾਰ ਨਹੀਂ ਕੋਈ ਕਿਸੇ ਦਾ, ਸਭ ਪੈਸੇ ਦੇ ਨੇ ਪੁਜਾਰੀ। ਵੇਖੋ ਐਟੀਟਿਊਡ ਇਹਨਾਂ ਦੇ ਹੋਈ, ਇਹਨਾਂ ਤੇ ਈਗੋ ਭਾਰੀ। ਜਿਹੜੇ ਲੈ ਕੇ ਘੁੰਮਦੇ ਮੁਸਟੈਂਗ, ਕੂਰ ਦੇ ਖੋਲ ਕੇ ਬਾਰੀ, ਭੁੱਲ ਜਾਂਦੇ ਨੇ ਉਹ ਵੀ ਤੱਕ ਦੀ ਲਾਂਦੇ ਸੀ ਦਿਹਾੜੀ। ਤੇ ਆ ਮੈਂ ਗਾਣਾ ਲਿਖਿਆ ਸੀ, ਆ ਵੀ ਆਪਾਂ ਬੜੀ ਛੇਤੀ ਰਿਲੀਜ਼ ਕਰਾਂਗੇ।
ਵਾਹ ਜੀ ਨਹੀਂ, ਬਹੁਤ ਸੋਹਣਾ ਗਾਣਾ ਹੈ। ਮਤਲਬ ਤੁਸੀਂ ਪੂਰੀ ਰਿਐਲਿਟੀ ਨੂੰ ਇੱਕ ਲ- ਮਤਲਬ ਕਿ ਪੋਇਟ ਜਿੱਦਾਂ ਰੈਪ ਦੇ ਵਿੱਚ ਐਡਜਸਟ ਕਰਤਾ ਤੁਸੀਂ।
Thank you very much. ਬਿਲਕੁਲ, ਹਾਂਜੀ ਹਾਂਜੀ,
ਸੋ ਇਹ ਵੀ ਇੱਕ ਕਲਾ ਆ, ਹਨਾ?
thank you very much,
ਸੋ ਇਹਦਾ ਮਤਲਬ ਤੁਸੀਂ ਮਲਟੀ ਟੈਲੈਂਟਡ ਹੋ, ਹਜੇ ਹੋਰ ਵੀ ਰਾਜ ਛੁਪੇ ਹੋਏ ਆ।
thank you. ਨਹੀਂ, ਮੈਂ D J, to be very honest, ਜਦੋਂ ਮੈਂ ਕਿਹਾ ਮੇਰਾ ਬਚਪਨ ਦਾ ਸੁਪਨਾ ਸੀ ਮਿਊਜ਼ਿਕ ਪ੍ਰੋਡਿਊਸਰ ਤੇ ਰੈਪਰ ਬਣਨਾ, ਬਟ ਡੀਜੇ ਮੈਂ ਫਿਰ ਜਦੋਂ ਲਾਈਕ ਮੈਨੂੰ ਲੱਗਿਆ ਕਿ ਨਹੀਂ, ਹੈ ਨਾ, ਇੱਕ ਸੋਰਸ ਆਫ ਇਨਕਮ ਵੀ ਹੋਣੀ ਚਾਹੀਦੀ ਆ, ਤਾਂ ਫਿਰ ਮੈਂ ਡੀਜੇ ਪਰਸਿਊ ਕੀਤਾ।
ਹਾਂਜੀ,
ਬਟ ਰੱਬ ਦੀ ਬੜੀ ਮਿਹਰ ਰਹੀ ਕਿ ਅੱਜ ਆਪਣਾ ਫੁੱਲ ਟਾਈਮ ਪ੍ਰੋਫੈਸ਼ਨ ਹੀ ਬਣ ਗਿਆ।
ਬਹੁਤ ਵਧੀਆ, ਬਹੁਤ ਵਧੀਆ।
Thank you.
ਸੋ ਜਿੱਦਾਂ ਅਹ, ਸਨਪ੍ਰੀਤ, ਤੁਸੀਂ ਦੇਖਦੇ ਹੋ ਕਿ ਜ- ਮਤਲਬ ਜਿੰਨੇ ਵੀ ਸਟੂਡੈਂਟ ਇੰਡੀਆ ਤੋਂ ਆ ਰਹੇ ਆ, ਹਨਾ, ਸੋ ਉਹਨਾਂ ਤੁਸੀਂ ਕੀ ਕਹਿਣਾ ਚਾਹੋਗੇ? ਮਤਲਬ ਅਗਰ ਉਹ ਡੀਜੇ ਨੂੰ ਪਰਸਿਊ ਕਰਦੇ ਆ ਜਾਂ ਕੁਝ, ਮਤਲਬ ਕੀ ਕਹਿਣਾ ਚਾਹੋਗੇ ਉਹਦੇ ਵਿੱਚ ਤੁਸੀਂ?
ਹੂੰ ਹੂੰ ਮੈਂ ਇਹ ਕਹਿਣਾ ਚਾਹੂੰਗਾ, ਹੁਣ ਨਵੇਂ ਡੀਜੇ ਮੈਨੂੰ ਬਥੇਰੇ ਮੈਸੇਜ ਕਰਦੇ ਆ, ਉਹ ਬਸ ਇਹ ਹਿਸਾਬ ਲਾਉਂਦੇ ਕਿ ਸਾਡੀ ਸੌ ਡਾਲਰ ਬਣਦੇ ਅੱਠ ਘੰਟੇ ਸ਼ਿਫਟ ਤੇ, ਇਹਦੇ ਵਿੱਚ ਸਾਨੂੰ ਡਬਲ ਟ੍ਰਿਪਲ ਪੈਸੇ ਮਿਲ ਜਾਣਗੇ। ਐਦਾਂ ਲੌਂਗ ਟਰਮ ਨਹੀਂ ਆਪਾਂ ਚੱਲ ਸਕਦੇ। ਜਦ ਮੈਂ ਸਟਾਰਟ ਕੀਤਾ ਸੀ, ਪੈਸਾ ਤਾਂ ਪ੍ਰਾਇਓਰਟੀ ਤਾਂ ਸੀਗਾ ਹੀ ਨਹੀਂ।
ਜੀ
ਇਹ ਸੀਗਾ ਬਸ ਸਾਨੂੰ ਕੋਈ ਬੁਲਾਏ, ਸਾਨੂੰ ਕੋਈ ਦੇਖੇ, ਹੈ ਨਾ, ਅਸੀਂ ਸਿੱਖੀਏ।
ਜੀ ਹਾਂਜੀ।
ਤੇ ਜੇ ਤੁਸੀਂ ਪੈਸੇ ਲਈ ਕਰਨਾ, ਠੀਕ ਹੈ, ਤੁਸੀਂ ਕਰ ਸਕਦੇ ਹੋ, ਬਟ ਜੇ ਤੁਸੀਂ ਲੌਂਗ ਟਰਮ ਇਹਨੂੰ ਪ੍ਰੋਫੈਸ਼ਨ ਬਣਾਉਣਾ ਤੇ ਪੈਸਿਆਂ ਨੂੰ ਸਾਈਡ ਤੇ ਰੱਖੋ, ਜਾਓ ਕਿਸੇ ਨੂੰ ਅਸਿਸਟ ਕਰੋ, ਸਿੱਖੋ ਚੀਜ਼ਾਂ ਕਿੱਦਾਂ ਹੁੰਦੀਆਂ ਨੇ, ਲੌਂਗ ਟਰਮ ਸੋਚੋ, ਇੱਕ ਸਾਲ ਬਸ ਮਿਹਨਤ ਕਰੋ, ਪੈਸੇ ਨਾ ਦੇਖੋ, ਤੇ ਡੈਫੀਨਿਟਲੀ ਉਹਦੇ ਬਾਅਦ ਬਹੁਤ ਪੈਸੇ ਆਉਣਗੇ।
ਸੋ ਮਤਲਬ ਤੁਹਾ- ਤੁਸੀਂ ਕਦੇ ਏਦਾਂ ਹੋਇਆ ਕਿ ਜਿੱਦਾਂ ਹੁਣ ਸਟਾਰਟਿੰਗ ਦਾ ਪੀਰੀਅਡ ਆਬਵੀਅਸਲੀ ਸਟਰਗਲ ਵਾਲਾ ਹੁੰਦਾ ਆ, ਹਨਾ, ਸੋ ਉਹਦੇ ਵਿੱਚ ਇੰਨੇ ਕੰਟੈਕਟ ਵੀ ਨਹੀਂ ਹੁੰਦੇ ਕਿ ਕਿੱਦਾਂ ਬੰਦੇ ਨੂੰ ਅਪਰੋਚ ਕਰਨਾ ਜਾਂ ਕਿੱਦਾਂ, ਤੁਸੀਂ ਉਹ ਚੀਜ਼ਾਂ ਨੂੰ ਕਿੱਦਾਂ ਹੈਂਡਲ ਕੀਤਾ ਐਂਡ
ਹਾਂਜੀ, ਮੈਂ ਜੀ, ਮੇਰੀ ਨਾ ਬੜੀ ਆਦਤ ਹੈ ਕਿ ਮੈਂ ਜਿਹੜੀ ਚੀਜ਼ ਦੇ ਖਹਿੜੇ ਪੈ ਜਾਂਦਾ, ਫਿਰ ਮੈਂ ਪੈ ਜਾਂਦਾ। ਜਿੱਦਾਂ ਮੈਂ ਇੰਡੀਆ ਸੀਗਾ, ਮੇਰਾ ਸਟੂਡ ਅਜੇ ਕੋਈ ਵੀਜ਼ਾ ਨਹੀਂ ਆਇਆ ਸੀ, ਐਡਮਿਸ਼ਨ ਨਹੀਂ ਹੋਈ ਸੀ, ਮੈਂ ਆਲਰੇਡੀ ਇੱਕ ਮੇਰੀ ਵਿਜ਼ਨ ਸੀ ਕਿ ਮੈਂ ਕੈਨੇਡਾ ਜਾਣਾ, ਤੇ ਮੈਂ ਇਵੈਂਟ ਕੰਪਨੀਜ਼ ਨੂੰ ਅਪਰੋਚ ਕਰਨਾ ਸ਼ੁਰੂ ਕਰਤਾ ਸੀ।
ਜੀ
ਤੇ ਜਿੱਦਾਂ ਮੈਂ ਦੱਸਿਆ, ਮੌਂਟਰੀਅਲ 'ਚ ਯੂਨਾਈਟਿਡ ਬੀਟ ਪ੍ਰੋਡਕਸ਼ਨ ਹੈ, ਮੇਰੀ ਇੱਕ ਸਾਲ ਪਹਿਲਾਂ ਤੋਂ ਉਹਨਾਂ ਤੋਂ ਫੋਨ ਤੇ ਗੱਲ ਹੋ ਰਹੀ ਸੀ ਕਿ ਇੱਕ ਦਿਨ ਮੈਂ ਆਵਾਂਗਾ ਤੇ ਮੈਂ ਡੀਜੇ ਦਾ ਕੰਮ ਆਲਰੇਡੀ ਕਰ ਰਿਹਾ, ਤੇ ਤੁਸੀਂ ਹੈ ਨਾ ਮੈਨੂੰ ਆਵਾਂਗਾ ਤੇ ਤੁਸੀਂ ਮੈਨੂੰ ਕੰਮ ਦਿਓ।
ਜੀ
ਤੇ ਇੱਕ ਸਾਲ 'ਚ ਸਾਡਾ ਇੰਨਾ ਵਧੀਆ ਬੌਂਡ ਹੋ ਗਿਆ ਸੀ ਕਿ ਜਦੋਂ ਮੈਂ ਲੈਂਡ ਹੋਇਆ, ਵਿਦ ਇਨ ਫਸਟ ਵੀਕ ਮੇਰੇ ਕੋਲ ਸ਼ੋਅ ਸੀਗੇ।
ਵਾਓ
ਤੇ ਕਿਉਂਕਿ ਆਲਰੇਡੀ ਥੋੜਾ ਹੋਮਵਰਕ ਕਰਨਾ ਬੜਾ ਜ਼ਰੂਰੀ ਹੈ, ਹੈ ਨਾ?
ਜੀ।
ਤੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕੈਨੇਡਾ ਆਣਾ, ਤੇ ਰੈਦਰ ਦੈਨ ਇੱਥੇ ਆ ਕੇ ਤੁਸੀਂ ਟਰੱਕ ਲੋਡ ਅਨਲੋਡ ਕਰੋ, ਸਾਰਾ ਕੁਝ ਹੈ, ਜੇ ਤੁਹਾਡੇ ਕੋਲ ਸਕਿੱਲ ਹੈਗੀ ਹੈ, ਹੁਣੇ ਤੋਂ ਹੋਮਵਰਕ ਸ਼ੁਰੂ ਕਰੋ। ਮੈਨੂੰ ਵੀ ਕਾਫੀ ਲੋਕਾਂ ਦੇ ਮੈਸੇਜ ਆਉਂਦੇ ਆ, ਤੇ ਕੰਮ ਹੈਗਾ ਬਥੇਰਾ ਮਾਰਕੀਟ 'ਚ, it's just ਤੁਹਾਨੂੰ ਥੋੜਾ ਜਿਹਾ ਰੀਚ ਆਊਟ ਕਰਨਾ ਪਏਗਾ ਲੋਕਾਂ ਨੂੰ।
ਸੋ ਮੈਨੂੰ ਲੱਗਦਾ ਕਿ ਜੋ ਤੁਹਾਡੇ ਹਿਸਾਬ ਨਾਲ ਵੀ ਤੁਸੀਂ ਵੀ ਦੇਖਿਆ ਹੋਣਾ ਕਿ ਕੈਨੇਡਾ ਦੀ ਜਿਹੜੀ ਰੀਅਲ ਪਿਕਚਰ ਆਪਾਂ ਸੋਚ ਕੇ ਆਉਂਦੇ ਨਾ ਬੈਕ ਹੋਮ ਕਿ ਵੀ ਕੈਨੇਡਾ ਇੰਨਾ ਸੋਹਣਾ ਆ, ਇਦਾਂ ਲੋਕ ਪਿਕਸ ਪਾਉਂਦੇ ਆ, ਇਹ ਉਹ, ਹਨਾ, ਸੋ ਤੁਸੀਂ ਵੀ ਦੇਖਿਆ ਹੋਣਾ ਕਿ ਬਹੁਤ ਚੇਂਜ ਆ ਇਸ ਚੀਜ਼ ਦੇ ਵਿੱਚ, ਹਨਾ, ਰਿਐਲਿਟੀ ਬਹੁਤ ਡਿਫਰੈਂਟ ਆ ਇਹਦੇ ਤੋਂ।
ਹੂੰ ਹੂੰ ਬਹੁਤ ਚੇਂਜਸ ਆ ਗਏ ਹਾਂਜੀ, ਡਿਫਰੈਂਟ ਹੈ। Right right right.
ਸੋ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਬਸ ਜੇ ਕੁਝ ਚੀਜ਼ ਪਾਣੀ ਆ ਤੇ ਮਿਹਨਤ ਤਾਂ ਕਰਨੀ ਪਏਗੀ, ਐਦਾਂ ਤਾਂ ਹੋ ਨਹੀਂ ਸਕਦਾ ਆਂਦੇ ਸਾਰ ਸਾਰਾ ਕੁਝ ਮਿਲ ਜਾਏ। ਤੇ ਆਬਵੀਅਸਲੀ ਸਟਰਗਲ ਹੈ, ਬਟ ਇੱਥੇ ਰਿਵਾਰਡ ਵੀ ਹੈਗਾ। ਤੇ ਆਓ, ਮਿਹਨਤ ਕਰੋ, ਪੇਸ਼ੈਂਸ ਰੱਖੋ, ਤਿੰਨ ਚਾਰ ਪੰਜ ਸਾਲ ਲਾਓ, ਤੇ ਮੇਰੀ ਗਰੰਟੀ ਹੈ ਤੁਸੀਂ ਮਿਹਨਤ ਕਰੋਗੇ, ਡੈਫੀਨਿਟਲੀ ਉਹਦਾ ਰਿਵਾਰਡ ਮਿਲੇਗਾ, ਹੰਡਰਡ ਪਰਸੈਂਟ।
ਬਹੁਤ ਵਧੀਆ ਗੱਲ ਆ। ਸੋ ਜਿੰਨੇ ਵੀ ਅੱਗੇ ਆਉਣ ਵਾਲੇ ਡੀਜੇ ਆ, ਹਨਾ, ਸੋ ਤੁਸੀਂ ਉਹਨਾਂ ਬਾਰੇ ਕੋਈ ਮੈਸੇਜ ਦੇਣਾ ਚਾਹੋ ਜਾਂ ਤੁਹਾਡੇ ਜਿਹੜੇ ਪ੍ਰੋਜੈਕਟ ਆ ਰਹੇ ਨੇ ਅਪਕਮਿੰਗ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੇ ਡੀਜੇ ਆ ਰਹੇ ਨਵੇਂ, You know ਜਿੱਦਾਂ ਮੈਂ ਕਿਹਾ, ਇੱਕ ਚੀਜ਼ ਤੇ ਫੋਕਸ ਕਰੋ ਜੋ ਤੁਹਾਡਾ ਫੇਵਰੇਟ ਜਨਰ ਹੈ। ਅ, ਸਾਰੀ ਲਾਈਕ ਦੋ ਕਿਸ਼ਤੀਆਂ ਤੇ ਹੈ ਨਾ ਸਵਾਰ ਨਾ ਹੋ ਕਿ ਮੈਂ ਇਹ ਵੀ ਕਰ ਲਾਂਗਾ, ਮੈਂ ਉਹ ਵੀ ਕਰ ਲਾਂਗਾ। ਹੁਣ ਮੈਨੂੰ ਕੋਈ ਵੈਸਟਰਨ ਮਿਊਜ਼ਿਕ ਪਾਰਟੀ ਆਉਂਦੀ ਹੈ, ਮੈਂ ਨਹੀਂ ਲੈਂਦਾ, ਮੈਨੂੰ ਪਤਾ ਮੇਰਾ ਫੋਰਟੇ ਨਹੀਂ ਹੈ, ਰਾਈਟ?
ਜੀ।
ਤੇ ਉਹ ਕਰੋ। ਬਾਕੀ ਪ੍ਰੋਜੈਕਟਸ ਹੁਣ ਮੇਰੇ ਕੁਝ ਸੌਂਗਸ ਆ ਰਹੇ ਆ। ਕਾਫੀ ਟਾਈਮ ਤੋਂ ਮੈਂ ਸ਼ੋਜ਼ 'ਚ ਬਿਜ਼ੀ ਸੀ ਤੇ ਸੌਂਗਸ ਆਪਾਂ ਨਹੀਂ ਕੀਤੇ ਸੀ। ਅ, ਮੈਂ ਨਾਂ ਨਹੀਂ ਲਵਾਂਗਾ, ਬਟ ਕੁਝ ਲਾਈਕ ਲੈਜੈਂਡਰੀ ਆਰਟਿਸਟ ਵੀ ਨੇ ਪੰਜਾਬ ਦੇ, ਉਹਨਾਂ ਨਾਲ ਵੀ ਮੇਰਾ ਹੋਪਫੁਲੀ ਵੈਰੀ ਸੂਨ ਗਾਣਾ ਆਏਗਾ। ਆਪਣੇ ਰੈਪ ਵੀ ਆਣਗੇ, ਰੀਮਿਕਸਸ ਵੀ ਆਣਗੇ, ਤੇ stay tuned.
Very nice.
Thank you.
ਸੋ ਇਹਦੇ ਨਾਲ ਹੀ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਸੋ ਸਾਨੂੰ ਜਰੂਰ ਦੱਸਿਓ ਕਿ ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਨੈਕਸਟ ਵੀਕ ਮਿਲਦੇ ਹਾਂ। Thank you, ਸਤਿ ਸ਼੍ਰੀ ਅਕਾਲ ਜੀ।